ਮੇਰੇ ਨਾਲ ਮੇਰੇ ਕੈਬਨਿਟ ਕੋਲੀਗ ਸਰਦਾਰ ਹਰਭਜਨ ਸਿੰਘ ETO ਸਾਹਿਬਾਨ,
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਲਾਲਚੰਦ ਕਟਾਰੂਚੱਕ ਜੀ ਔਰ ਸਾਡੇ ਪਾਰਟੀ ਦੇ ਸੀਨੀਅਰ ਆਗੂ ਪਵਨ ਕੁਮਾਰ ਹੀਨੂ ਜੀ। ਸੋ ਅੱਜ ਬੜਾ ਇੰਪੋਰਟੈਂਟ ਟੌਪਿਕ ਆ ਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ 11ਵੇਂ ਸਾਲ 'ਚ ਦਾਖਲ ਹੋਈ। 10 ਸਾਲ ਭਾਰਤੀ ਜਨਤਾ ਪਾਰਟੀ ਨੇ ਦੇਸ਼ ਤੇ ਰਾਜ ਕੀਤਾ, ਪਰ ਤੀਜੀ ਟਰਮ ਦੇ ਅੰਦਰ ਭਾਰਤੀ ਜਨਤਾ ਪਾਰਟੀ ਥੋੜਾ ਸਮਾਂ ਪਹਿਲਾਂ ਦੇਸ਼ ਤੇ ਦੁਬਾਰਾ ਚੋਣਾਂ ਜਿੱਤ ਕੇ ਕਾਬਜ਼ ਹੋਈ ਆ। ਪਿਛਲੀਆਂ ਇਲੈਕਸ਼ਨਾਂ ਭਾਰਤੀ ਜਨਤਾ ਪਾਰਟੀ ਨੇ, ਪਿਛਲੀਆਂ ਇਲੈਕਸ਼ਨਾਂ 2024 ਜਿਹੜੀ ਇਲੈਕਸ਼ਨ ਹੋਈ ਆ ਪਾਰਲੀਮੈਂਟ ਦੀ, ਉਹਦੇ ਵਿੱਚ ਇੰਡੀਆ ਅਲਾਇੰਸ ਨੇ, ਆਮ ਆਦਮੀ ਪਾਰਟੀ ਨੇ ਇਸ ਗੱਲ ਤੇ ਇਲੈਕਸ਼ਨ ਲੜੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰੋਂ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ।
ਮਾਈਕ ਹੀ ਹੈ, ਮਾਈਕ ਹੀ ਹੈ।
ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬੜੀ ਲੰਬੀ ਜਦੋਜਹਿਦ ਦੇ ਨਾਲ, ਬੜੇ ਲੰਬੇ ਸੰਘਰਸ਼ ਦੇ ਨਾਲ ਸੰਵਿਧਾਨ ਤਿਆਰ ਕੀਤਾ ਸੀ, ਜਿਹਦੇ ਵਿੱਚ ਸਦੀਆਂ ਤੋਂ ਲਤਾੜੇ, ਸਦੀਆਂ ਤੋਂ ਪਛਾੜੇ SC ST ਵਰਗ ਨਾਲ ਇਨਸਾਫ ਕੀਤਾ ਸੀਗਾ।
ਉਹ ਸੰਵਿਧਾਨ ਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਇੱਕ ਪਾਸੇ ਕਰ ਰਹੀ ਔਰ ਦੂਸਰੇ ਪਾਸੇ ਇੰਡੀਆ ਅਲਾਇੰਸ, ਆਮ ਆਦਮੀ ਪਾਰਟੀ ਇਸ ਗੱਲ ਦਾ ਵਿਰੋਧ ਦੇਸ਼ ਦੇ ਅੰਦਰ ਕੀਤਾ। ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਨਾਰਾ ਦਿੱਤਾ ਸੀਗਾ ਕਿ ਅਬ ਕੀ ਬਾਰ 400 ਪਾਰ। ਇਹ ਨਾਰਾ ਭਾਰਤੀ ਜਨਤਾ ਪਾਰਟੀ ਨੇ ਦਿੱਤਾ, ਪਰ ਲੇਕਿਨ ਦੇਸ਼ ਦੇ ਲੋਕਾਂ ਨੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਜਵਾਬ ਦਿੱਤਾ, ਪਰ ਭਾਰਤੀ ਜਨਤਾ ਪਾਰਟੀ 240 ਸੀਟਾਂ ਤੇ ਸਿਮਟ, ਕਿਉਂਕਿ ਦੇਸ਼ ਦੇ ਗਰੀਬ ਲੋਕਾਂ ਨੂੰ ਜਿਹੜੇ ਸਦੀਆਂ ਤੋਂ ਲਤਾੜੇ ਹੋਏ ਸੀ, ਜਿਨ੍ਹਾਂ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਸੀ, ਜਿਨ੍ਹਾਂ ਨਾਲ ਕਾਸਟ ਦੇ ਆਧਾਰ ਦੇ ਉੱਤੇ ਸੋਸ਼ਲੀ ਭੇਦਭਾਵ ਹੁੰਦਾ ਸੀ, ਜਿਨ੍ਹਾਂ ਨੂੰ ਮੈਂ ਸਮਝਦਾ ਪਾਣੀ ਤੱਕ ਪੀਣ ਦਿੱਤਾ ਜਾਂਦਾ ਸੀਗਾ। ਸੋ ਉਹ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ ਕਿ ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਸੀ। ਔਰ ਸੰਵਿਧਾਨ ਦੇ ਅੰਦਰ ਵੱਖ-ਵੱਖ ਆਰਟੀਕਲ ਦੇ ਤਹਿਤ ਰਿਜ਼ਰਵੇਸ਼ਨ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਜੋ ਲੋਕ ਪੜ੍ਹਾਈ ਕਰਨਗੇ, ਜੋ ਲੋਕ ਐਜੂਕੇਸ਼ਨ ਹਾਸਲ ਕਰਨਗੇ, ਉਹਨਾਂ ਲੋਕਾਂ ਲਈ ਥੋੜਾ ਜਿਹਾ ਪ੍ਰਬੰਧ ਕਰ ਦਿੱਤਾ ਜਾਵੇ ਤਾਂ ਕਿ ਉਹ ਲੋਕ ਵੀ ਜਿਹੜਾ ਭਾਰਤੀ ਜਿਹੜੀਆਂ ਸਰਵਿਸਿਜ਼ ਨੇਗੀਆਂ ਭਾਰਤ ਦੇ ਅੰਦਰ ਜਾਂ ਸਟੇਟਾਂ ਦੇ ਅੰਦਰ ਨੇ, ਉਹਨਾਂ 'ਚ ਉਹਨਾਂ ਦੀ ਭਰਤੀ ਹੋ ਸਕੇ, ਉਹਨਾਂ 'ਚੋਂ ਇੰਪਲਾਇਮੈਂਟ ਹਾਸਲ ਕਰਕੇ ਆਪਣਾ ਰੋਜ਼ਗਾਰ ਹਾਸਲ ਕਰ ਸਕਣ, ਪਰ ਕਿਤੇ ਨਾ ਕਿਤੇ ਉਹ ਸੋਸ਼ਲੀ ਜਿਹੜਾ ਹੈਗਾ ਵੱਡੇ ਲੋਕਾਂ ਦੇ ਬਰਾਬਰ ਹੋ ਸਕਣ, ਕਿਤੇ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ। ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਪ੍ਰਬੰਧ ਕੀਤਾ ਸੀ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਦੋਂ ਦੀ ਸੱਤਾ 'ਚ ਆਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਕੌਣ ਕੰਮ ਕਰਦਾ ਹੈਗਾ? ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਕੀ ਆ? ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਜਿਹੜੀ ਆ, ਸਾਰਾ ਜਾਣਦਾ ਕਿ ਉਹਨੂੰ ਸੰਘ ਚਲਾਉਂਦਾ ਹੈਗਾ, ਉਹਨੂੰ ਆਰਐਸਐਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਅੰਦਰ ਚਲਾ ਰਹੀ ਹੈ। ਔਰ ਆਰਐਸਐਸ ਜਿਹੜੀ ਆ ਉਹ ਚਾਹੁੰਦੀ ਆ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਖਤਮ ਹੋਵੇ, ਦੇਸ਼ ਦੇ ਅੰਦਰ ਜੋ ਗਰੀਬ ਲੋਕਾਂ ਨੂੰ ਜੋ ਸਦੀਆਂ ਤੋਂ ਲਤਾੜੇ ਹੋਏ ਨੇਗੇ, ਜੋ ਸਦੀਆਂ ਤੋਂ ਪਛਾੜੇ ਹੋਏ ਨੇਗੇ, ਉਹਨਾਂ ਦੀ ਰਿਜ਼ਰਵੇਸ਼ਨ ਕਿਸੇ ਨਾ ਕਿਸੇ ਖਤਮ ਕੀਤੀ ਜਾਵੇ, ਕੋਈ ਨਾ ਕੋਈ ਢੰਗ ਤਰੀਕਾ ਲੱਭਿਆ ਜਾਵੇ। ਇਹ ਭਾਰਤੀ ਜਨਤਾ ਪਾਰਟੀ ਜਿਹੜੀ ਵੱਡੀ ਜਮਾਤ ਆ, ਜਿਹੜੀ ਉਹਨੂੰ ਗਾਈਡ ਕਰਦੀ ਆ ਭਾਰਤੀ ਜਨਤਾ ਪਾਰਟੀ ਨੂੰ, ਜਿਹੜਾ ਥਿੰਕ ਟੈਂਕ ਆਰਐਸਐਸ ਭਾਰਤੀ ਜਨਤਾ ਪਾਰਟੀ ਦਾ, ਉਹਦੀ ਇਹ ਸੋਚ ਆ, ਪੂਰਾ ਦੇਸ਼ ਜਾਣਦਾ, ਦੇਸ਼ ਦੇ ਲੋਕ ਜਾਣਦੇ। ਇਸ ਦੇ ਉੱਤੇ ਭਾਰਤੀ ਜਨਤਾ ਪਾਰਟੀ ਪਿਛਲੇ 10 ਸਾਲ ਤੋਂ ਹੌਲੀ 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 ਕਰਕੇ ਇੱਕ ਇੱਕ ਦੋ ਦੋ ਜਿਹੜੀਆਂ ਇੰਸਟੀਟਿਊਸ਼ਨਸ ਨੇਗੀਆਂ, ਜਿਹੜੀਆਂ ਸੰਸਥਾਵਾਂ ਨੇਗੀਆਂ, ਉਹਨਾਂ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ ਦੇ ਅੰਦਰ ਕਰ ਰਹੀ ਹੈ। ਬਹੁਤ ਸਾਰੇ ਅਦਾਰੇ, ਲਗਭਗ ਪਿਛਲੇ ਸਮੇਂ ਦੇ ਦੌਰਾਨ 23 ਵੱਡੀਆਂ ਕੰਪਨੀਆਂ, 23 ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟਕਰਨ ਕੀਤਾ ਗਿਆ, ਦਾ ਨਿੱਜੀਕਰਨ ਕੀਤਾ ਗਿਆ। ਦੇਸ਼ ਦੇ ਅੰਦਰ ਵੱਡੀਆਂ ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ। ਕਿਉਂ ਕੀਤਾ ਗਿਆ? ਤਾਂ ਕਿ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ।
ਬੇਸ਼ੱਕ ਦੇਸ਼ ਦੀ ਸਰਵਉੱਚ ਅਦਾਲਤ, ਬੇਸ਼ੱਕ ਦੇਸ਼ ਦੀ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਕਿ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਵੀ, ਆਊਟਸੋਰਸ ਦੇ ਅੰਦਰ ਵੀ, ਕੰਟਰੈਕਟ ਦੇ ਆਧਾਰ ਦੇ ਉੱਤੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਇਹ ਹਥਿਆਰ ਬਣਾ ਲਿਆ, ਬੀਜੇਪੀ ਨੇ ਹਥਿਆਰ ਬਣਾ ਲਿਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ, ਉਹਨਾਂ ਨੂੰ ਨਿੱਜੀਕਰਨ ਕਰ ਦਿਓ, ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਕਾਸਟ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਟ੍ਰਾਈਬ ਦੇ ਬੱਚੇ ਉੱਥੇ ਜਾ ਕੇ ਛੋਟੀ ਮੋਟੀ ਨੌਕਰੀ ਲੈ ਕੇ ਆਪਣਾ ਪੇਟ ਪਾਲਦੇ ਨੇਗੇ, ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇਗੇ, ਆਪਣੇ ਪਰਿਵਾਰ ਨੂੰ ਪਾਲਦੇ ਨੇਗੇ, ਉਹਦੇ ਤੋਂ ਵੀ ਉਹ ਵਾਂਝੇ ਰਹਿ ਜਾਣ। ਸੋ ਕਿੱਡਾ ਵੱਡਾ ਡਿਸਕ੍ਰਿਮੀਨੇਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪਿਛਲੇ 10 ਸਾਲ 'ਚ ਕੀਤਾ ਔਰ ਲਗਾਤਾਰ ਇਹ ਟ੍ਰੈਂਡ ਜਾਰੀ ਹੈ। ਤੁਸੀਂ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ ਨੇ ਕਿਸ ਤਰ੍ਹਾਂ ਏਅਰ ਇੰਡੀਆ ਕੰਪਨੀ ਨੂੰ ਪ੍ਰਾਈਵੇਟ ਕੀਤਾ, ਕਿਸ ਤਰ੍ਹਾਂ ਵੱਡੀਆਂ ਵੱਡੀਆਂ ਕੰਪਨੀਆਂ, ਪੈਟਰੋਲੀਅਮ ਦੀਆਂ ਕੰਪਨੀਆਂ, ਕਿਸ ਤਰ੍ਹਾਂ LIC ਵਰਗੀਆਂ, ਕਿਸ ਤਰ੍ਹਾਂ ਬੈਂਕਿੰਗ ਸੈਕਟਰ ਦਾ ਪ੍ਰਾਈਵੇਟ ਕਰਨ, ਇਹ ਸਾਰਾ ਪ੍ਰਾਈਵੇਟ ਕਰਨ ਜੋ ਹੋਇਆਗਾ ਪਿਛਲੇ ਲੰਬੇ ਅਰਸੇ ਦੌਰਾਨ, ਇਸੇ ਗੱਲ ਕਰਕੇ ਹੋਇਆਗਾ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਜਿਹੜੀ ਆ ਉਹਨੂੰ ਖਤਮ ਕੀਤਾ ਜਾਵੇ। ਭਾਰਤੀ ਜਨਤਾ ਪਾਰਟੀ ਦੀ ਸੋਚ। ਪਿੱਛੇ ਜੇ ਹੱਦ ਹੋ ਗਈ, ਭਾਰਤੀ ਜਨਤਾ ਪਾਰਟੀ ਨੇ ਹੱਦ ਕਰਤੀ ਕਿ ਜਦੋਂ ਇੱਕ ਬੈਕਡੋਰ ਐਂਟਰੀ, ਯਾਨੀ ਕਿ ਲੇਟਰਲ ਐਂਟਰੀ ਜਿਹਨੂੰ ਕਹਿੰਦੇ ਆ, ਉਹ ਆਈਏਐਸ ਦੇ ਅੰਦਰ ਸੀਨੀਅਰ ਪੋਸਟਾਂ ਦੇ ਉੱਤੇ ਅਧਿਕਾਰੀਆਂ ਨੂੰ ਕਿਵੇਂ ਤਾਇਨਾਤ ਕਰਦਾ। ਇਹ ਹੱਦ ਦਾ ਮੈਂ ਸਮਝਦਾ ਦੇਸ਼ ਦੇ ਅੰਦਰ ਇਹ ਹੱਦ ਆ ਗਈ ਜਦੋਂ ਸੀਨੀਅਰ ਪੋਸਟਾਂ ਦੇ ਉੱਤੇ ਆਈਏਐਸ ਬਣਾ ਕੇ ਸਿਰਫ ਇੱਕ ਇੰਟਰਵਿਊ ਲੈ ਕੇ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਇੱਕ ਇੰਟਰਵਿਊ ਲਊਗਾ ਔਰ ਇੰਟਰਵਿਊ ਲੈ ਕੇ ਜਿਹੜਾ ਉਹਦੀ ਸਿਲੈਕਸ਼ਨ ਹੋ ਜੂਗੀ। ਆ ਲੇਟਰਲ ਐਂਟਰੀ ਦਾ ਨਾਮ ਦੇਤਾ ਔਰ ਲਗਭਗ 63 ਲੋਕਾਂ ਦੀ ਭਰਤੀ ਇਸ ਦੇ ਵਿੱਚ ਹੋਈ ਔਰ ਜਿਹਦੇ ਵਿੱਚ ਰਿਜ਼ਰਵੇਸ਼ਨ ਦਾ ਕੋਈ ਵੀ ਪ੍ਰਾਵਧਾਨ ਨਹੀਂ ਕੀਤਾ ਗਿਆ। ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਡਿਜ਼ਾਈਨ ਬਣਾਉਂਦੀ ਆ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਲਿਤਾਂ ਦੇ ਖਿਲਾਫ, ਸ਼ਡਿਊਲ ਕਾਸਟ ਦੇ ਖਿਲਾਫ, ਸ਼ਡਿਊਲ ਟ੍ਰਾਈਬ ਦੇ ਖਿਲਾਫ ਇੱਕ ਡਿਜ਼ਾਈਨ, ਇੱਕ ਸਾਜ਼ਿਸ਼ ਰਚਦੀ ਆ ਕਿ ਵੱਡੀਆਂ ਪੋਸਟਾਂ ਤੋਂ, ਜਿੱਥੇ ਜਾ ਕੇ ਮੈਂ ਸਮਝਦਾ ਪਾਲਿਸੀ ਮੈਟਰ ਆਉਂਦੇ ਨੇ, ਜਿੱਥੇ ਪਾਲਿਸੀਆਂ ਬਣਦੀਆਂ ਡਿਪਾਰਟਮੈਂਟ ਦੀਆਂ, ਉਹਦੇ ਵਿੱਚੋਂ ਕਿਸ ਤਰ੍ਹਾਂ ਦਲਿਤਾਂ ਨੂੰ ਬਾਹਰ ਕੱਢਣਾ, ਕਿਸ ਤਰ੍ਹਾਂ ਐਸਟੀ ਐਸਸੀ ਨੂੰ ਬਾਹਰ ਕੱਢਣਾ ਗਾ, ਇਹਦੇ ਲਈ ਵੱਡੀ ਸਾਜ਼ਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੀ ਰਚੀ ਔਰ 63 ਪੋਸਟਾਂ ਬਣਾ ਕੇ ਕੁਝ ਲੋਕਾਂ ਨੂੰ ਉੱਥੇ ਅਪੁਆਇੰਟ ਕੀਤਾ ਗਿਆ, ਲਾਇਆ ਗਿਆ ਤਾਂ ਕਿ ਕੋਈ ਸਾਜ਼ਿਸ਼ ਰਚੀ ਜਾਵੇ, ਤਾਂ ਕਿ ਪਾਲਿਸੀ ਮੈਟਰ ਦੇ ਅੰਦਰ ਇਹ ਲੋਕ ਕੰਮ ਕਰਨਗੇ, ਤਾਂ ਕਿ ਬਿਲਕੁਲ ਹੀ ਜਿਹੜਾ ਦਲਿਤਾਂ ਨੂੰ ਹੋਰ ਇੱਕ ਮੈਂ ਸਮਝਦਾ ਜਿਹੜਾ ਸਮਾਜਿਕ ਗੈਰ ਬਰਾਬਰੀ ਦਾ ਸਿਧਾਂਤ ਆ ਉਹਦੇ ਉੱਤੇ ਖੜਾ ਰੱਖਿਆ ਜਾਵੇ ਤਾਂ ਕਿ ਉਹ ਬਰਾਬਰ ਨਾ ਹੋ ਸਕਣ। ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਸੀ ਉਹਨਾਂ ਨੇ ਸੰਵਿਧਾਨ ਦੇ ਅੰਦਰ ਲਿਖਿਆ ਹੈਗਾ ਕਿ ਸਾਰੇ ਲੋਕ ਜੋ ਦੁਨੀਆ ਤੇ ਪੈਦਾ ਹੁੰਦੇ ਨੇਗੇ, ਧਰਤੀ ਤੇ ਪੈਦਾ ਹੁੰਦੇ ਨੇ, ਸਾਰੇ ਬਰਾਬਰ ਨੇ। ਉਹਨਾਂ ਦੇ ਨਾਲ ਨਾ ਐਜੂਕੇਸ਼ਨ ਦੇ ਅੰਦਰ, ਨਾ ਐਮਪਲੋਇਮੈਂਟ ਦੇ ਅੰਦਰ ਡਿਸਕ੍ਰਿਮੀਨੇਸ਼ਨ ਨਾ ਕੀਤਾ ਜਾਵੇ, ਇਹਦੇ ਪ੍ਰਬੰਧ ਜਿਹੜੇ ਨੇਗੇ ਉਹ ਸੰਵਿਧਾਨ ਦੇ ਅੰਦਰ ਹੋਏ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ 63 ਪੋਸਟਾਂ ਭਰ ਕੇ ਇਸ ਗੱਲ ਦਾ ਸਬੂਤ ਦਿੱਤਾ।